ਨਨਕਾਣਾ ਸਾਹਿਬ ਜੇ ਜਾਣਾ ਚਾਹੁੰਦੇ, ਸਵਾਗਤ ਹੋਊ ਤੁਹਾਡਾ ਦਿਲੋਂ। ਲਹਿੰਦੇ ਪੰਜਾਬ ਜੇ ਜਾਣਾ ਚਾਹੁੰਦੇ, ਸਵਾਗਤ ਹੋਊ ਤੁਹਾਡਾ ਦਿਲੋਂ। ਸਭ ਤੋਂ ਪਹਿਲੋਂ welcome ਆਖੂ ਤੁਹਾਨੂੰ ਨਾਸਰ ਢਿੱਲੋਂ। ਜੇ ਤੁਸੀਂ ਘੁੰਮਣਾ ਫਿਰਨਾ ਚਾਹੁੰਦੇ, ਹੋਣਾ ਨਹੀਂ ਨਿਰਾਸ਼। ਵਧੀਆ ਵਧੀਆ ਥਾਵਾਂ ਦਿਖਾਊ ਤੁਹਾਨੂੰ ਵੀਰ ਵਿਕਾਸ। ਗੀਤ, ਗਜ਼ਲ, ਕਵਿਤਾ ਜਾਂ ਕਿਤੇ ਸੁਣਨੀ ਹੋਵੇ ਕਹਾਣੀ, ਕੰਨ ਤੇ ਹੱਥ ਰੱਖ ਮਿਰਜ਼ਾ ਗਾਊ, ਵੇਖਿਓ ਸਿੰਗਰ ਸ਼ਾਮੀ। ਹੋਟਲ ਹਾਟਲ ਨਾ ਬੁੱਕ ਕਰਾਇਓ, ਹਨੇਰਾ ਕਿਤੇ ਜੇ ਹੋਇਆ, ਸੋਲਾਂ ਦਰੀ ਚ ਬਿਸਤਰਾ ਲੈ ਕੇ ਡੀਕੂ ਅੰਜਮ ਸਰੋਇਆ। ਖਾਣ ਪੀਣ ਦਾ ਫਿਕਰ ਨਾ ਕਰਿਓ, ਸਿਹਤ ਰਹੂ ਤੁਹਾਡੀ ਨਿੱਗਰ। ਦੁੱਧ ਦਹੀਂ ਤੇ ਖਾਣਾ ਲੈ ਕੇ ਆਊ ਵਿਕਾਸ ਭਿੰਡਰ। ਨਿੱਕੀ ਜਿਹੀ ਇੱਕ ਕੁੜੀ ਮਿਲੂਗੀ, ਕਹੂਗੀ ਵੀਰਾ ਵੀਰਾ, ਖੁਸ਼ੀਆਂ ਦੇ ਤੋਹਫੇ ਲੈ ਕੇ ਆਊ।